ਪਟਿਆਲਾ ਦੇ ਵਿੱਚ ਵੱਖ-ਵੱਖ ਸੰਸਥਾਵਾਂ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਸਟੂਡੈਂਟ ਵੱਲੋਂ ਵੀ ਜਿਹੜਾ ਖਾਸ
ਜਾਣਾ। ਸਾਰੇ ਪਿੱਛੇ ਜਿਹੜੇ ਬੈਠੇ ਉਹਨਾਂ ਨੂੰ ਬੇਨਤੀ ਆ, ਹਜੇ ਤੱਕ ਉੱਠੇ ਨਹੀਂ, ਆਪਣੇ ਸਾਥੀ ਵੇਟ ਕਰਦੇ ਪਏ ਆ।
ਦੀ ਵੀ ਜਿਹੜੀ ਦਿਨ ਪ੍ਰਤੀ ਦਿਨ ਜਿਹੜੇ ਭਾਅ ਨੇ ਉਹ ਵੱਧਦੇ ਜਾ ਰਹੇ ਨੇ, ਜਿਸ ਨੂੰ ਲੈ ਕੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਜਿਸ ਨੂੰ ਲੈ ਕੇ ਜਿਹੜੀਆਂ ਬੀਬੀਆਂ
ਜਿੰਦਾਬਾਦ, ਜਿੰਦਾਬਾਦ! ਮੋਦੀ ਅਮਿਤ ਸ਼ਾਹ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਯੋਗੀ ਹੈ।
ਭੂਸ਼ਣ ਭਾਜੀ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕ ਏਕਤਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਰਤੀ ਲੋਕ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗ੍ਰਿਫਤਾਰ ਕੀਤੇ ਬੁੱਧੀਜੀਵੀਆਂ ਨੂੰ ਰਿਹਾ ਕਰੋ! ਰਿਹਾ ਕਰੋ, ਰਿਹਾ ਕਰੋ!
ਅਮਨਦੀਪ ਕੌਰ।
ਅੱਜ ਜਿਹੜਾ ਇਹ ਤੁਸੀਂ ਧਰਨਾ ਕਰ ਰਹੇ ਹੋ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸ ਦਿਓ।
ਹਾਂਜੀ, ਅੱਜ ਇਹ ਜਿਹੜਾ ਇੱਕ ਪੰਜਾਬ ਦੇ ਅੰਦਰ ਜਿਹੜਾ ਆ ਫਾਸ਼ੀਵਾਦੀ ਹਮਲਿਆਂ ਵਿਰੋਧੀ ਫਰੰਟ ਆ, ਉਹਦੇ ਸੱਦੇ ਤੇ ਜਿਹੜਾ ਆ ਅੱਜ ਕਿਸਾਨ ਜਿਹੜਾ ਘੋਲ ਆ ਤੇ ਜਿਹੜੀਆਂ ਮੋਦੀ ਸਰਕਾਰ ਦੀ ਜ਼ਬਰ ਦੀ ਨੀਤੀ ਆ, ਇਹਦੇ ਖਿਲਾਫ ਅੱਜ ਦੀ ਇਹ ਕਾਨਫਰੰਸ ਰੱਖੀ ਗਈ ਆ ਤੇ ਅਸੀਂ ਆਪਣੀ ਜਥੇਬੰਦੀ ਇਸਤਰੀ ਜਾਗ੍ਰਿਤੀ ਮੰਚ ਵੱਲੋਂ ਇਹਦੀ ਹਮਾਇਤ ਦੇ ਉੱਤੇ ਆਏ ਹੈਗੇ ਆ। ਤੇ ਅੱਜ ਜਿਹੜਾ ਸਿੱਧੀ ਜਿਹੀ ਇਹ ਗੱਲ ਆ ਕਿ ਮੋਦੀ ਸਰਕਾਰ ਦਾ ਜਿਹੜਾ ਸ਼ੁਰੂ ਤੋਂ ਜਦੋਂ ਇਹ ਫਰੰਟ ਵੀ ਬਣਿਆ ਆ ਕਿ ਫਾਸ਼ੀਵਾਦੀ ਹਮਲਾ ਆ ਮੋਦੀ ਸਰਕਾਰ ਦਾ, ਜਿਹਦੇ 'ਚ ਜਿਹੜਾ ਆ ਉਹ ਲਗਾਤਾਰ ਆਪਣਾ ਹਿੰਦੂਤਵੀ ਏਜੰਡੇ ਦੇ ਤਹਿਤ ਤੇ ਦੂਸਰਾ ਜਿਹੜਾ ਆ ਉਹ ਕੇਂਦਰੀਕਰਨ ਕਰ ਰਹੀ ਹੈਗੀ ਆ ਸਾਰੀਆਂ ਜਿਹੜੀਆਂ ਕਹਿ ਲਈਏ ਕਿ ਜਿੰਨਾ ਵੀ ਉਹਦੇ ਕੋਲ ਉਹਨੂੰ ਆਇਆ ਕਿ ਸਾਰਾ ਉਹ ਕੇਂਦਰੀਕਰਨ ਕਰ ਲਏ ਸ਼ਕਤੀਆਂ ਦਾ, ਜਿਸ 'ਚੋਂ ਹੀ ਜਿਹੜਾ ਆ ਖੇਤੀ ਕਾਨੂੰਨ ਵੀ ਜਿਹੜੇ ਆ ਇਹ ਕੇਂਦਰ ਦਾ ਮਸਲਾ ਨਹੀਂ ਹੈਗਾ, ਇਹ ਸੂਬਿਆਂ ਦਾ ਮਸਲਾ ਹੈਗਾ। ਤੇ ਇਹਦੇ ਖਿਲਾਫ ਮਤਲਬ ਉਹਨਾਂ ਨੇ ਇਹ ਕਾਨੂੰਨ ਬਣਾ ਕੇ ਸਿੱਧੇ ਰੂਪ ਦੇ ਅੰਦਰ ਜਿਹੜਾ ਆ ਜਿਹੜੇ ਸੂਬਿਆਂ ਦੇ ਰਾਈਟ ਨੇ ਉਹਨਾਂ ਦੇ ਵਿੱਚ ਦਖਲ ਦਿੱਤਾ ਹੈਗਾ ਆ। ਤੇ ਇਹਦੇ ਖਿਲਾਫ ਜਿਹੜਾ ਆ ਅੱਜ ਦੀ ਇਹ ਕਾਨਫਰੰਸ ਆ। ਤੇ ਦੂਸਰੇ ਪਾਸੇ ਜਿਹੜੀਆਂ ਮੋਦੀ ਸਰਕਾਰ ਲੋਕਾਂ ਦੀ ਜਿਹੜੀ ਆ ਆਵਾਜ਼ ਸੁਣਨ ਦੀ ਬਜਾਏ ਉਹਨੂੰ ਜਿਹੜਾ ਆ ਵੱਖ-ਵੱਖ ਜਿਹੜਾ ਆ ਹਮਲਿਆਂ ਦੇ ਰਾਹੀਂ ਦਬਾ ਰਹੀ ਹੈਗੀ ਆ, ਚਾਹੇ ਉਹ ਲਾਲ ਕਿਲੇ ਵਾਲੀ ਸਾਜ਼ਿਸ਼ ਦੇ ਤਹਿਤ ਜਿਹੜਾ ਕਹਿ ਲਈਏ ਕਿ ਸਾਰੇ ਆਗੂਆਂ ਦੇ ਉੱਤੇ ਪਰਚੇ ਕੀਤੇ ਆ ਤੇ ਫੜੋ ਫੜਾਈ ਕਰ ਰਹੀ ਹੈਗੀ ਲੀਡਰਾਂ ਦੀ। ਤੇ ਇਸ ਤੋਂ ਬਿਨਾਂ ਜਿੰਨੀ 12 ਲੇਅਰ ਬੈਰੀਕੇਡਿੰਗ ਕੀਤੀ ਆ, ਕੋਈ ਮੁਲਕ ਜਿਹੜਾ ਮਤਲਬ ਜਿਹੜਾ ਦੇਸ਼ ਦੁਸ਼ਮਣ ਮੁਲਕ ਹੁੰਦਾ, ਉਹਦੇ ਖਿਲਾਫ ਵੀ ਇਸ ਕਿਸਮ ਦੀ ਬੈਰੀਕੇਡਿੰਗ ਨਹੀਂ ਹੁੰਦੀ ਜਿੱਦਾਂ ਦੀ ਆਪਣੇ ਮੁਲਕ ਦੇ ਲੋਕਾਂ ਦੇ ਖਿਲਾਫ ਇਹ ਬੈਰੀਕੇਡਿੰਗ ਹੋਈ ਆ। ਤੇ ਇਹਦੇ ਖਿਲਾਫ ਅੱਜ ਦੀ ਇਹ ਕਾਨਫਰੰਸ ਹੈਗੀ ਆ ਤੇ ਅਸੀਂ ਇਹਦੇ ਪੁਰਜ਼ੋਰ ਸਮਰਥਨ ਕਰਦੇ ਆ ਤੇ ਮੋਦੀ ਸਰਕਾਰ ਦੀ ਇਹਨਾਂ ਨੀਤੀਆਂ ਦੇ ਖਿਲਾਫ ਜਿਹੜਾ ਆ ਅਸੀਂ ਆਪਣੀ ਆਵਾਜ਼ ਬੁਲੰਦ ਕਰਨ ਲਈ ਆਏ ਆ।
ਗੁਰਨਾਮ ਸਿੰਘ ਚੜੂਨੀ ਜੋ ਕਿਸਾਨੀ ਆਗੂ ਨੇ, ਉਹਨਾਂ ਨੇ ਪਿਛਲੇ ਕੁ ਦਿਨਾਂ
ਬਿਆਨ ਕੀਤਾ ਸੀ ਕਿ ਜੇਕਰ ਕੋਈ ਦਿੱਲੀ ਪੁਲਿਸ ਤੁਹਾਨੂੰ ਫੜਨ ਆਉਂਦੀ ਹੈ ਬੱਚਿਆਂ ਨੂੰ ਜਾਂ ਮਤਲਬ ਕੁਛ ਐਸਾ ਹੁੰਦਾ ਤਾਂ ਉਹਨਾਂ ਦਾ ਘਿਰਾਓ ਕੀਤਾ ਜਾਏ। ਕੀ ਲੱਗਦਾ ਵੀ ਇਹ ਕਿੰਨਾ ਕੁ ਠੀਕ ਹੈ?
ਦੇਖੋ, ਇਹ ਪਰਸਨਲੀ ਬਿਆਨ ਹੋਊਗਾ। ਅਸੀਂ ਸੰਯੁਕਤ ਕਿਸਾਨ ਮੋਰਚੇ ਦਾ ਜੋ ਵੀ ਸੱਦਾ ਹੁੰਦਾ ਉਹਨੂੰ ਲਾਗੂ ਕਰਦੇ ਹੈਗੇ ਆ ਤੇ ਉਹਦੇ ਵਿੱਚ ਇਹ ਹੈਗਾ ਕਿ ਜੇ ਉਹ ਇਸ ਤਰ੍ਹਾਂ ਦਾ ਕੁਝ ਕਰਨਗੇ ਤਾਂ ਲੋਕਾਂ ਦੇ ਰੋਹ ਦਾ ਜਿਹੜਾ ਸਾਹਮਣਾ ਆ ਉਹ ਤਾਂ ਉਹਨਾਂ ਨੂੰ ਕਰਨਾ ਹੀ ਪਊਗਾ ਹੈਗਾ।
ਅੱਜ ਕਿੰਨੀਆਂ ਕੁ ਜਥੇਬੰਦੀਆਂ ਇੱਥੇ ਸ਼ਾਮਿਲ ਹੋਈਆਂ ਨੇ?
ਇਹ ਨਹੀਂ ਜੀ, ਇਹ ਫਾਸ਼ੀਵਾਦੀ ਵਿਰੋਧੀਆਂ ਜਿਹੜਾ ਫਰੰਟ ਆ ਤੇ ਉਹਦੇ ਵੱਲੋਂ ਆ, ਉਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਸ਼ਾਮਲ ਹੋਈਆਂ ਹੋ ਸਕਦੀਆਂ ਜੀ।
ਮੇਰਾ ਨਾਮ ਜੀ ਗੁਰਧਿਆਨ ਸਿੰਘ ਸਿਉਨਾ, ਪ੍ਰਧਾਨ ਪਟਿਆਲਾ 2 ਬਲਾਕ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ।
ਗੁਰਧਿਆਨ ਜੀ, ਅੱਜ ਜਿਹੜਾ ਇਹ ਧਰਨਾ ਪ੍ਰਦਰਸ਼ਨ ਹੋ ਰਿਹਾ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸ ਦਿਓ।
ਆਹ ਜੀ ਫਾਂਸੀਵਾਦ ਹਮਲਿਆਂ ਦਾ ਵਿਰੋਧੀ ਫਰੰਟ ਬਣਿਆ ਵਾ ਕਈ ਜਥੇਬੰਦੀਆਂ ਦੇ ਵਿੱਚ। ਉਹਦੇ ਸੰਬੰਧ 'ਚ ਆਹ ਜਿਹੜੀਆਂ ਮੋਦੀ ਸਰਕਾਰ ਦੀਆਂ ਮਾਰੂ ਨੀਤੀਆਂ ਨੇ, ਕਿਧਰੇ ਨਾ ਕਿਧਰੇ ਆਪਣੇ ਬੱਚਿਆਂ ਦੀ ਰਿਹਾਈ ਵਾਸਤੇ ਜਿਹੜਾ ਸੰਯੁਕਤ ਮੋਰਚੇ ਵੱਲੋਂ ਘੋਲ ਚੱਲ ਰਿਹਾ ਉਹਦੇ ਬਾਰੇ, ਤੇ ਦੂਜਾ ਮਹਿੰਗਾਈ ਬਾਰੇ, ਜਿਹੜੀ ਸਰਕਾਰ ਦਿਨੋਂ ਦਿਨ ਖਾਣ ਪੀਣ ਚੀਜ਼ਾਂ ਦੀ ਮਹਿੰਗਾਈ ਕਰ ਰਿਹਾ ਜਾਂ ਡੀਜ਼ਲ, ਪੈਟਰੋਲ ਜਾਂ ਗੈਸ ਸਿਲੰਡਰ ਦੀ ਮਹਿੰਗਾਈ ਹੋ ਰਹੀ ਆ, ਉਹਦੇ ਵਾਸਤੇ ਹਰ ਇੱਕ ਵਰਗ, ਹਰ ਮਜ਼ਦੂਰ, ਹਰ ਕਿਸਾਨ ਉਹਦੇ ਵਾਸਤੇ ਵਿਰੋਧਤਾ ਕਰਦਾ ਹੈ।
ਅੱਜ ਕਿੰਨੀਆਂ ਕੁ ਜਥੇਬੰਦੀਆਂ ਨੇ ਜਿਹੜੀਆਂ ਇਸ ਪ੍ਰਦਰਸ਼ਨ ਸ਼ਾਮਿਲ ਹੋਈਆਂ ਨੇ?
ਇਹਦੇ ਵਿੱਚ ਘੱਟੋ ਘੱਟ 7-8 ਜਥੇਬੰਦੀਆਂ ਨੇ, ਜਿਵੇਂ ਕਮਿਊਨਿਸਟ ਪਾਰਟੀ ਹੋ ਗਈ ਜਾਂ ਯੂਨੀਵਰਸਿਟੀਆਂ ਦੇ ਬੱਚੇ, ਇਸਤਰੀ ਵਿੰਗ ਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਤੇ ਵੀ ਇਕਜੁੱਟ ਡਕੌਂਦਾ ਵੱਲੋਂ ਕਾਫੀ।
ਇਹ ਸਿਰਫ ਪਟਿਆਲਾ ਦੇ ਵਿੱਚ ਹੋ ਰਿਹਾ ਜਾਂ ਹੋਰ ਥਾਵਾਂ ਤੇ ਵੀ ਪ੍ਰਦਰਸ਼ਨ ਹੋ ਰਿਹਾ ਜੀ?
ਇਹ ਸਾਡਾ ਤਾਂ ਜੀ ਪਟਿਆਲੇ 'ਚ ਪ੍ਰੋਗਰਾਮ ਹੈ, ਵੈਸੇ ਅਲੱਗ-ਅਲੱਗ ਜਗ੍ਹਾ ਤੋਂ ਮੈਂ ਅਖਬਾਰ 'ਚ ਖਬਰ ਵੀ, ਫਿਰੋਜ਼ਪੁਰ ਵਗੈਰਾ ਹਰ ਇੱਕ ਜਗ੍ਹਾ ਜ਼ਿਲ੍ਹੇ 'ਚ ਸ਼ਾਇਦ ਹੋ ਰਿਹਾ ਕਿਤੇ ਨਾ ਕਿਤੇ ਜੀ ਇਹ।
ਜਿਸ ਤਰ੍ਹਾਂ ਲਗਾਤਾਰ ਇਹ ਦੱਸਿਆ ਜਾ ਰਿਹਾ ਕਿ ਕਿਸਾਨੀ ਸੰਘਰਸ਼ ਜਿਹੜਾ ਕਮਜ਼ੋਰ ਹੁੰਦਾ ਜਾ ਰਿਹਾ, ਇਹਦੇ ਬਾਰੇ ਕੀ ਕਹੋਗੇ?
ਨਹੀਂ ਜੀ, ਇਹ ਤਾਂ ਸਰਕਾਰਾਂ ਦੀਆਂ ਗੱਲਾਂ ਨੇ। ਇੰਟਰਨੈਟ ਤੇ ਕਬਜ਼ਾ ਕਰਕੇ ਉੱਥੇ ਇੰਟਰਨੈਟ ਬੰਦ ਕਰਕੇ ਸਾਨੂੰ ਉਰਾਂ ਉਹਨਾਂ ਦੇ ਜਿਹੜੇ ਮੋਦੀ ਮੀਡੀਆ, ਗੰਦੀ ਮੀਡੀਆ, ਉਹ ਕੁਛ ਹੋਰ ਦਿਖਾ ਰਹੀ ਆ, ਪਰ ਇਹੋ ਜਿਹਾ ਕੋਈ ਗੱਲ ਨਹੀਂ। ਅਸੀਂ ਡੇਲੀ ਪਿੰਡਾਂ 'ਚ ਦੇਖ ਰਹੇ ਹਾਂ, ਜੇ ਤੇ ਕੋਈ ਸੰਯੁਕਤ ਮੋਰਚੇ ਦੀ ਕਾਲ ਆਉਂਦੀ ਆ, ਲੋਕ ਦਿਨ ਤੋਂ ਦਿਨ ਬਹੁਤ ਜ਼ਿਆਦਾ ਇਕੱਠ ਹੋ ਜਾਂਦਾ ਬਿਨਾਂ ਗੱਲਬਾਤ ਤੋਂ। ਦਿੱਲੀ ਵੀ ਐਵੇਂ ਸਾਡੇ ਲੋਕ ਕਦੇ ਕਿਧਰ ਨਾ ਕਿਧਰੇ ਤੋਂ ਡੇਲੀ 20-50 ਬੰਦੇ ਡੇਲੀ ਜਾ ਰਹੇ ਨੇ ਹਰ ਇੱਕ ਪਿੰਡ ਤੋਂ, 10-10 ਬੰਦੇ, ਮਤਲਬ ਲਗਾਤਾਰ ਜੇ ਆਪਾਂ ਲਾਉਂਦੇ ਹਾਂ ਹਰ ਰੋਜ਼ ਇਹ ਹਰ ਇੱਕ ਪਿੰਡ ਚੋਂ, ਜਿਵੇਂ ਪੰਜਾਬ ਦੇ ਵਿੱਚ 12-13 ਹਜ਼ਾਰ ਪਿੰਡ ਆ, ਹਰ ਇੱਕ ਪਿੰਡ ਚੋਂ 10-20 ਬੰਦੇ ਮਤਲਬ ਡੇਲੀ ਵਾਂਗੂ ਦਿੱਲੀ ਬੈਠੇ ਨੇ। ਜਿਵੇਂ ਕਦੋਂ 10 ਦਿਨਾਂ ਮਗਰੋਂ ਜਾ ਰਿਹਾ ਕੋਈ, 8 ਦਿਨਾਂ ਮਗਰੋਂ ਕੋਈ, ਡੇਲੀ ਦੀ ਡੇਲੀ ਐਵੇਂ।
ਜਿਸ ਤਰ੍ਹਾਂ ਕਿਸਾਨੀ ਸੰਘਰਸ਼ ਜਦੋਂ ਸ਼ੁਰੂ ਹੋਇਆ ਸੀ ਤਾਂ ਬਹੁਤ ਕੜਾਕੇ ਦੀ ਠੰਡ ਸੀ।
ਹਾਂਜੀ।
ਹੁਣ ਗਰਮੀ ਸ਼ੁਰੂ ਹੋ ਰਹੀ ਹੈ। ਉਸ ਤੋਂ ਪਹਿਲਾਂ ਪੰਜਾਬ ਦੇ ਜਾਂ ਕਿਸਾਨਾਂ ਦਾ ਇੱਕ ਬਹੁਤ ਵੱਡਾ, ਸਭ ਤੋਂ ਵੱਡਾ ਤਿਉਹਾਰ ਹੈ ਵਿਸਾਖੀ। ਕੀ ਲੱਗਦਾ ਵੀ ਵਿਸਾਖੀ ਕਿਸ ਤਰ੍ਹਾਂ ਮਨਾਇਆ ਜਾਏਗਾ ਇਸ ਵਾਰੀ?
ਦੇਖੋ, ਜਿੰਨੇ ਵੀ ਤਿਉਹਾਰ ਪਹਿਲਾਂ ਨੇ ਉਹ ਸੰਯੁਕਤ ਮੋਰਚੇ ਦਿੱਲੀ ਉਹ ਮਨਾਏ ਗਏ ਨੇ। ਹੁਣ ਵੀ ਵਿਸਾਖੀ ਦਾ ਪ੍ਰੋਗਰਾਮ ਉੱਥੇ ਮਨਾਇਆ ਜਾਊਗਾ, ਕਿਉਂਕਿ ਸਾਡੇ ਲੋਕਾਂ ਨੇ ਹੁਣ ਪਿੰਡਾਂ 'ਚ ਬਾਰੀਆਂ ਬੰਨ੍ਹ ਲਈਆਂ ਵਿੱਚ, ਚਾਹੇ ਸਾਡੇ ਨਾਲ ਗਰੀਬ ਵਰਗ ਆ, ਹਰ ਇੱਕ ਪਿੰਡ 'ਚ ਪੰਚਾਇਤਾਂ ਵੱਲੋਂ ਮਤੇ ਪੈ ਚੁੱਕੇ ਨੇ ਵੀ ਭਾਈ 10 ਬੰਦਿਆਂ ਨੇ ਜਾਂ 20 ਬੰਦਿਆਂ ਨੇ ਚੌਥੇ ਦਿਨ ਜਾਂ ਪੰਜਵੇਂ ਜਾਂ ਹਫ਼ਤੇ ਮਗਰੋਂ ਦਿੱਲੀ ਲਾ ਕੇ ਆਉਣੇ ਨੇ। ਜੇ ਪਿੰਡ ਦੇ ਵਿੱਚ ਘੱਟੋ ਘੱਟ 3-4 ਹਜ਼ਾਰ ਬੰਦੇ ਦੀ ਆਬਾਦੀ ਹੁੰਦੀ ਆ, ਜੇ ਵਾਰਡਬੰਦੀ ਤੇ ਵੀ ਲਾਉਂਦੇ ਆ ਤਾਂ ਮਤਲਬ ਇੱਕ ਬੰਦੇ ਨੂੰ ਘੱਟੋ ਘੱਟ 100 ਦਿਨਾਂ ਮਗਰੋਂ ਨੰਬਰ ਲੱਗਦਾ, ਲੋਕਾਂ ਦੀ ਜਨਸੰਖਿਆ ਜਿਹੜੀ। ਸੋ ਜਿਵੇਂ ਸਾਨੂੰ ਕੋਈ ਐਵੇਂ ਲੱਗਦਾ ਨਹੀਂ ਵੀ ਆਹ ਘੋਲ ਘਟੂਗਾ, ਕਿਉਂਕਿ ਦਿਨੋਂ ਦਿਨ ਇਹ ਘੋਲ ਵੱਧਦਾ ਜਾ ਰਿਹਾ। ਆਉਣ ਵਾਲੇ ਲੰਬੇ ਸਮੇਂ 'ਚ ਘੱਟੋ ਘੱਟ ਸਾਨੂੰ 3 ਸਾਲ ਚਲਾਉਣਾ ਪਿਆ ਜਾਂ 2 ਸਾਲ ਚਲਾਉਣਾ, ਲੋਕ ਐਵੇਂ ਜਦ ਤੱਕ ਸੰਯੁਕਤ ਮੋਰਚੇ ਦੀ ਕਾਲ ਆਉਂਦਾ ਉਵੇਂ ਚੱਲ ਰਹੇ ਨੇ ਲੋਕ। ਸਾਡੇ ਹੱਕ 'ਚ ਨੇ ਸਾਰਾ ਹਰ ਇੱਕ ਵਰਗ।
ਅੱਜ ਦਾ ਪ੍ਰਦਰਸ਼ਨ ਕਿੰਨੇ ਵਜੇ ਦੇਰ ਤੱਕ ਚੱਲੇਗਾ?
ਇਹ 2 ਵਜੇ ਤੱਕ ਹੈ ਜੀ।
ਠੀਕ।